ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ ਕਿਉਂਕਿ ਮੈਂ ਆਪਣੇ ਭੈਣ ਭਰਾਵਾਂ ਦੇ ਮੈਸੇਜਾਂ ਦੇ ਜਵਾਬ ਨਹੀਂ ਦੇ ਪਾਈ, ਕਿਉਂਕਿ ਮੈਂ ਪੇਕੇ ਘਰ ਗਈ ਹੋਈ ਸੀ ਤੇ ਮੈਂ ਸੋਚਿਆ ਵੀ ਸਾਲ ਦੇ ਵਿੱਚ ਇੱਕ ਜਾਂ ਦੋ ਦਿਨ ਮਸਾਂ ਜਾਇਆ ਜਾਂਦਾ ਹੈ, ਫਿਰ ਮੈਂ ਸਾਰਾ ਟਾਈਮ ਉਹਨਾਂ ਵਾਸਤੇ ਹੀ ਰੱਖ ਦਿੱਤਾ, ਕਿਉਂਕਿ ਇਕੱਲੇ ਹੋਣ ਕਰਕੇ ਟਾਈਮ ਨਹੀਂ ਲੱਗਦਾ ਜਾਣ ਦਾ, ਬਸ ਛੁੱਟੀਆਂ ਦੇ ਵਿੱਚ ਹੀ ਇੱਕ ਦੋ ਦਿਨ ਜਾਇਆ ਜਾਂਦਾ ਹੈ। ਤੇ ਫਿਰ ਇਹ ਘਰ ਦੇ ਵਿੱਚ ਆ ਕੇ ਵੀ ਤੁਹਾਨੂੰ ਪਤਾ ਵੀ ਸਾਰਾ ਜਦੋਂ ਇਕੱਲੇ ਹੁੰਦੇ ਆ ਤਾਂ ਖਲਾਰਾ ਪੈ ਜਾਂਦਾ ਤੇ ਉਹਦੀ ਸਫਾਈ ਵੱਲ ਕੰਮ ਚਲਿਆ ਗਿਆ। ਅੱਜ ਦੀ ਜਿਹੜੀ ਵੀਡੀਓ ਹੈਗੀ ਨਾ, ਜਿਹੜੇ ਭੈਣ ਭਰਾਵਾਂ ਨੂੰ ਐ ਵੀ ਸਾਡੇ ਬੱਚੇ ਕੰਮ ਨਹੀਂ ਕਰਦੇ, ਕਈ ਮਾਂ-ਬਾਪ ਨੂੰ ਇਹ ਹੈ ਵੀ ਹੈ ਨਾ ਬੱਚੇ ਬਹੁਤ ਜ਼ਿਆਦਾ ਸਿਆਣੇ ਸੀ, ਸੁਸ਼ੀਲ ਸੀਗੇ, ਪੜ੍ਹੇ ਲਿਖੇ ਨੇ, ਪਰ ਪਤਾ ਨਹੀਂ ਕੀ ਹੋਇਆ ਇਹਨਾਂ ਦਾ ਦਿਮਾਗ, ਇਹਨਾਂ ਦੀ ਬੁੱਧੀ ਜਿਵੇਂ ਕਿਸੇ ਨੇ ਬੰਨ ਦਿੱਤੀ ਹੁੰਦੀ ਹੈ। ਦੇਖੋ, ਅਕਸਰ ਆਪਾਂ ਕਹਿ ਦਿੰਦੇ ਵੀ ਇਹ ਇਦਾਂ ਦੀਆਂ ਕੋਈ ਚੀਜ਼ਾਂ ਨਹੀਂ ਹੁੰਦੀਆਂ, ਪਰ ਇਹ ਬਿਲਕੁਲ ਸੱਚਾਈ ਹੈਗੀ ਕਿ ਤੰਤਰ ਵਿੱਦਿਆ ਜਿਹੜੀ ਉਹ ਅੱਜ ਕੱਲ ਦੇ ਸਮੇਂ ਦੇ ਵਿੱਚ, ਕਲਯੁਗ ਦੇ ਵਿੱਚ ਬਹੁਤ ਜ਼ਿਆਦਾ ਪਾਵਰਫੁੱਲ ਹੋ ਚੁੱਕੀ ਹੈਗੀ। ਕਿਉਂਕਿ ਇੱਕ ਤਾਂ ਕਲਯੁਗ ਦਾ ਖੁਦ ਹੀ ਤੁਹਾਨੂੰ ਪਤਾ ਹੈ ਵੀ ਤੰਤਰ ਵਿੱਦਿਆ ਦਾ ਹੋਇਆ, ਤੇ ਦੂਸਰਾ ਇਹ ਇੱਕ ਅਜਿਹੀ ਪੜ੍ਹਾਈ ਹੈ ਕਿ ਇਸ ਦੇ ਨਾਲ ਆਪਾਂ ਕਿਸੇ ਵੀ ਇਨਸਾਨ ਨੂੰ ਕਿਵੇਂ ਵੀ ਕੁਝ ਵੀ ਕਰ ਸਕਦੇ ਹਾਂ ਜੀ। ਪਰ ਬਚ ਕਿਵੇਂ ਸਕਦੇ ਆਪਾਂ ਇਸ ਚੀਜ਼ ਤੋਂ? ਕਿਉਂਕਿ ਅਗਰ ਆਪਾਂ ਇਸ ਚੀਜ਼ ਦੇ ਵਿੱਚ ਡੂੰਘਾਈ 'ਚ ਜਾਵਾਂਗੇ, ਆਪਾਂ ਇਸ ਚੀਜ਼ ਦੇ ਨਾਲ ਨਹੀਂ ਆਪਾਂ ਨਾ ਨਿਪਟ ਸਕਦੇ ਹੈਗੇ, ਕਿਉਂਕਿ ਜਿਹੜੇ ਤੰਤਰ ਵਾਲੇ ਨੇ ਨਾ ਉਹ ਬਹੁਤ ਜ਼ਿਆਦਾ ਇਹ ਚੀਜ਼ਾਂ ਨੂੰ ਕਰ ਕਰਕੇ ਹਾਇਆ ਵੀ ਕਈਆਂ ਨੂੰ ਇੱਥੋਂ ਤੱਕ ਕਿ ਪਾਗਲ ਤੱਕ ਬਣਾ ਦਿੰਦੇ। ਤੁਸੀਂ ਅਕਸਰ ਦੇਖਿਆ ਹੋਣਾ ਕਿ ਘਰ ਦੇ ਵਿੱਚ ਇੱਕ ਇਨਸਾਨ ਹੁੰਦਾ ਹੈ, ਉਹ ਪਹਿਲਾਂ ਬਹੁਤ ਸਿਆਣਾ ਹੁੰਦਾ ਹੈ ਨਾ, ਆਪਾਂ ਕਹਿੰਦੇ ਵੀ ਮਾਂ-ਬਾਪ ਕਹਿੰਦੇ ਮੇਰਾ ਪੁੱਤ ਬਹੁਤ ਸਿਆਣਾ ਹੈਗਾ ਬਈ ਇਹ ਕਿਸੇ ਵੀ ਚੀਜ਼ ਦੇ ਵਿੱਚ ਨਾ ਘਾਟਾ ਨਹੀਂ ਖਾਂਦਾ, ਕਿਸੇ ਵੀ ਚੀਜ਼ ਦੇ ਵਿੱਚ ਗਲਤੀ ਨਹੀਂ ਕਰਦਾ, ਪਰ ਇਹਦਾ ਜਦੋਂ ਦਾ ਵਿਆਹ ਹੋਇਆ ਨਾ ਪਤਾ ਨਹੀਂ ਇਹਨੂੰ ਕੀ ਹੋਇਆ, ਇਹ ਗੁੰਮ-ਸੁੰਮ ਜਿਹਾ ਹੋ ਕੇ ਰਹਿੰਦਾ ਹੈਗਾ, ਨਾ ਇਹ ਕੰਮ ਕਰਦਾ, ਨਾ ਇਹ ਕਿਸੇ ਗੱਲ 'ਚ ਧਿਆਨ ਦਿੰਦਾ, ਨਾ ਸਾਡੀ ਸੁਣਦਾ, ਹਰੇਕ ਗੱਲ 'ਚ ਪੁੱਠਾ ਬੋਲਦਾ ਹੈਗਾ, ਤੇ ਹਰ ਇੱਕ ਪਾਸ ਚੀਜ਼ ਦੇ ਵਿੱਚ ਨਾ ਜੋ ਵੀ ਕੁਝ ਕਰਦਾ ਉਹਦੇ ਵਿੱਚ ਇਹਨੂੰ ਘਾਟਾ ਹੀ ਆਉਂਦਾ, ਵੀ ਸਾਰਾ ਦਿਨ ਨਾ ਗੁੰਮ-ਸੁੰਮ ਜਿਹਾ ਜਿਵੇਂ ਐਂ ਬੈਠਾ ਰਹਿੰਦਾ ਜਿਵੇਂ ਕਿਸੇ ਨੇ ਕੁਝ ਕਰਾਤਾ ਹੁੰਦਾ। ਤੇ ਕਈ ਭੈਣ ਭਰਾ ਜਿਹੜੇ ਤਾਂ ਉਹ ਨੇ ਉਹ ਕਹਿਣਗੇ ਵੀ ਨਹੀਂ ਕਰਾਉਣਾ ਕਰਾਉਣਾ ਕੁਝ ਨਹੀਂ ਹੁੰਦਾ, ਪਰ ਇਹ ਬਿਲਕੁਲ ਸੱਚਾਈ ਹੈਗੀ। ਕਰਨ ਕਰਾਉਣਾ ਉਹਨਾਂ ਨੂੰ ਨਹੀਂ ਲੱਗਦਾ ਜਿਹੜੇ ਕਿ ਸਿਮਰਨ ਕਰਦੇ ਨੇ ਪੰਜਾਂ ਬਾਣੀਆਂ ਦਾ ਸਵੇਰੇ ਨਿਤਨੇਮ, ਦੋ ਬਾਣੀਆਂ ਦਾ ਸ਼ਾਮ ਨੂੰ ਨਿਤਨੇਮ ਤੇ ਗੁਰੂ ਸਾਹਿਬ ਜੀ ਦਾ ਅੰਮ੍ਰਿਤ ਛਕਿਆ ਹੋਇਆ। ਜਾਂ ਤੁਸੀਂ ਆਪਦੇ ਹਿੰਦੂ ਧਰਮ ਦੇ ਵਿੱਚੋਂ ਤਾਂ ਤੁਹਾਡਾ ਪੂਰਾ ਹਿੰਦੂ ਧਰਮ ਹੈ ਜਿਹੜਾ ਉਹ ਚੰਗੇ ਤਰੀਕੇ ਨਾਲ ਅਪਣਾਇਆ ਹੋਇਆ। ਮੁਸਲਿਮ ਧਰਮ ਨਾਲੋਂ ਤਾਂ ਤੁਸੀਂ ਪੰਜੇ ਨਿਵਾਜ਼ਾਂ ਦੇ ਸਮੇਂ ਅਨੁਸਾਰ ਆਪਦੇ ਨਮਾਜ਼ ਪੜ੍ਹਦੇ ਹੋ, ਸਾਰੇ ਕਾਸੇ ਦੇ ਵਿੱਚ ਸੰਪੂਰਨ ਹੋ। ਨਹੀਂ ਤਾਂ ਜਿਹੜੇ ਕਹਿੰਦੇ ਨੇ ਇਹ ਬਿਲਕੁਲ ਚੀਜ਼ਾਂ ਹੁੰਦੀਆਂ ਨੇ, ਸਾਰਾ ਕੁਝ ਹੁੰਦਾ ਹੈ, ਸਾਰਾ ਕੁਝ ਲੱਗਦਾ ਵੀ ਹੈਗਾ। ਅੱਜ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸੂੰਗੀ, ਅਗਰ ਤੁਸੀਂ ਚਾਹੁੰਦੇ ਹੋ ਜਿੱਦਾਂ ਕਿ ਇਦਾਂ ਹੁੰਦੀ ਹੈ ਤਾਂ ਆਪਾਂ ਨੂੰ ਅਕਸਰ ਹੋ ਜਾਂਦਾ ਵੀ ਮੇਰੇ ਪੁੱਤ ਨੂੰ ਜਾਂ ਮੇਰੇ ਪਤੀ ਨੂੰ ਜਾਂ ਮੇਰੇ ਬੱਚਿਆਂ ਨੂੰ ਜਾਂ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰਾਤਾ, ਜਿਵੇਂ ਕਿਸੇ ਦੀ ਸਾਰਿਆਂ ਦੀ ਬੁੱਧੀ ਬੰਨ ਦਿੱਤੀ ਹੈ, ਵੀ ਕੁਝ ਦਿਮਾਗ 'ਚ ਔੜਦਾ ਹੀ ਨਹੀਂ ਹੈਗਾ, ਵੀ ਇੰਨਾ ਇੰਟੈਲੀਜੈਂਟ ਹੁੰਦੇ ਹੋਏ ਵੀ ਪਤਾ ਨਹੀਂ ਕੀ ਹੋਇਆਗਾ। ਪੜ੍ਹਾਈ ਦੇ ਵਿੱਚ ਵੀ ਅੱਜਕੱਲ ਬਹੁਤ ਜ਼ਿਆਦਾ ਪੇਰੈਂਟਸ ਇਦਾਂ ਕਰ ਰਹੇ ਨੇ ਵੀ ਸਾਡੇ ਬੱਚੇ ਨਾ ਹਰ ਟਾਈਮ ਬਸ ਪਿੱਛੇ ਪਿੱਛੇ ਜਾਈ ਜਾਂਦੇ ਨੇ। ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਪੜ੍ਹਾਈ ਵਿੱਚ ਧਿਆਨ ਨਹੀਂ ਦਿੰਦੇ ਬਿਲਕੁਲ, ਬਸ ਵੀ ਇਦਾਂ ਨਹੀਂ ਵੀ ਆਪਾਂ ਕਹਿ ਦਿੰਦੇ ਹਾਂ ਵੀ ਨਾ ਤਾਂ ਨਸ਼ਿਆਂ ਤੋਂ ਬਾਹਰ, ਆਵਾਰਾਗਰਦੀ ਤੋਂ ਬਾਹਰਲੀ ਸੁਸਾਇਟੀ ਤੋਂ ਬਿਨਾਂ ਉਹਨਾਂ ਨੂੰ ਕੋਈ ਹੈ ਨਾ ਹੋਰ ਮਤਲਬ ਨਹੀਂ ਹੈਗਾ, ਨਾ ਮਾਂ-ਬਾਪ ਨੂੰ ਸਿੱਧਾ ਬੋਲਣਾ। ਤਾਂ ਅੱਜ ਤੱਕ ਤੁਸੀਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਦੇਖੋ ਮਾਵਾਂ ਨੇ, ਅਗਰ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ ਸਾਰੇ ਭੈਣ ਭਰਾ, ਤਾਂ ਤੁਸੀਂ ਨੇ ਇੱਕ ਜਪਜੀ ਸਾਹਿਬ ਜੀ ਦਾ ਪਾਠ, ਅਗਰ ਤੁਸੀਂ ਹਿੰਦੂ ਧਰਮ, ਜੋ ਮੈਂ ਤੁਹਾਨੂੰ ਦੱਸ ਰਹੀ ਵੀ ਜੋ ਜਿਸ ਧਰਮ ਨੂੰ ਤੁਸੀਂ ਮੰਨਦੇ ਹੋ, ਤਾਂ ਤੁਸੀਂ ਕੋਲੇ ਜਲ ਰੱਖਣਾ। ਜਲ ਰੱਖ ਕੇ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਸਾਡਾ ਬੱਚਾ ਪੜ੍ਹਾਈ ਵਿੱਚ ਨਹੀਂ ਧਿਆਨ ਦਿੰਦਾ ਜਾਂ ਗੱਲ ਨਹੀਂ ਮੰਨਦਾ ਜਾਂ ਕਿਸੇ ਵੀ ਚੀਜ਼ ਦੇ ਵਿੱਚ ਉਹ ਸਫਲ ਨਹੀਂ ਹੋ ਰਿਹਾ, ਦੇਖੋ ਇਸ ਚੀਜ਼ ਨੂੰ ਜਿਹੜੀ ਭੈਣ ਭਰਾ ਪਿਓ ਕਰੋ, ਚਾਹੇ ਮਾਂ ਕਰੋ, ਭੈਣ ਕਰੋ, ਜੋ ਵੀ ਸਰਧਾ ਦੇ ਨਾਲ ਕਰੇਗਾ, ਉਸ ਨੂੰ ਤੁਹਾਨੂੰ ਇੱਕ ਦੋ ਮਹੀਨਿਆਂ ਦੇ ਵਿੱਚ ਉਸ ਚੀਜ਼ ਦਾ ਰਿਜ਼ਲਟ ਮਿਲ ਜਾਊਗਾ। ਕਰਨਾ ਕੀ ਹੈ, ਤੁਸੀਂ ਨੇ ਕੋਲੇ ਹੈ ਨਾ ਪਾਠ ਕਰਨਾ, ਪਾਠ ਕਰਕੇ ਜਲ ਰੱਖਣਾ, ਜਲ ਦੇ ਉੱਪਰ ਹੱਥ ਰੱਖਣਾ, ਉਹ ਜਲ ਜੋ ਵੀ ਤੁਹਾਡੇ ਘਰ ਦੇ ਵਿੱਚ ਇਸ ਤਰੀਕੇ ਦਾ ਮੈਂਬਰ ਹੈਗਾ ਉਸ ਨੂੰ ਪਿਲਾਉਣਾ ਹੈਗਾ, ਕਿਉਂਕਿ ਇਸ ਦੇ ਨਾਲ ਗੁਰਬਾਣੀ ਦੇ ਨਾਲ ਜਿਹੜਾ ਜਲ ਹੈ ਨਾ ਉਹ ਇੱਕ ਆਪਾਂ ਕਹਿੰਦੇ ਵੀ ਚਾਰਜ ਹੋਊਗਾ ਤੇ ਜਿਹੜਾ ਉਸ ਨੂੰ ਪੀਊਗਾ ਉਸ ਦੀ ਬੁੱਧੀ ਤੇ ਚਾਹੇ ਬਿਮਾਰੀ ਆ ਕੁਝ ਵੀ ਹੈ ਨਾ, ਤੁਸੀਂ ਇਸ ਤਰੀਕੇ ਨਾਲ ਤੁਸੀਂ ਚਾਹੇ ਅਗਰ ਤੁਹਾਨੂੰ ਜਪਜੀ ਸਾਹਿਬ ਜੀ ਦਾ ਪਾਠ ਨਹੀਂ ਆਉਂਦਾ ਤਾਂ ਤੁਸੀਂ ਵਾਹਿਗੁਰੂ ਗੁਰਮੰਤਰ ਕਰ ਲਓ, ਚਾਹੇ ਤੁਸੀਂ ਮੂਲ ਮੰਤਰ ਕਰ ਲਓ ਹਨਾ, ਜਾਂ ਤੁਸੀਂ ਬੈਠ ਕੇ ਰਾਮ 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 ਇਦਾਂ ਹਨਾ ਕੁਝ ਵੀ ਜਪੋ ਤੁਸੀਂ, ਪਰ ਕੋਲੇ ਜਲ ਰੱਖਣਾ, ਉਹ ਜਲ ਉਸ ਇਨਸਾਨ ਨੂੰ ਪਿਲਾਉਣਾ ਜਾਂ ਘਰ ਦੇ ਵਿੱਚ ਸਿੱਟਾ ਵੀ ਦੇ ਸਕਦੇ ਹੋ। ਤੇ ਇੱਕ ਛੋਟਾ ਜਿਹਾ ਕੰਮ ਤੁਸੀਂ ਨੇ ਹੋਰ ਕਰਨਾ, ਤੁਸੀਂ ਨੇ ਨਾ ਇੱਕ ਦੋ ਕੌਲੀਆਂ ਲੈ ਲੈਣੀਆਂ ਨੇ, ਛੋਟੇ ਛੋਟੇ ਕੌਲੀਆਂ ਆਪਣੀਆਂ ਕੋਈ ਲੈ ਲਿਓ ਤੁਸੀਂ, ਉਹਦੇ ਵਿੱਚ ਤੁਸੀਂ ਨੇ ਨਮਕ ਭਰ ਲੈਣਾ। ਨਮਕ ਭਰ ਕੇ ਉਹਦੇ ਵਿੱਚ ਇੱਕ ਉਹਦੇ ਵਿੱਚ ਰੱਖਣਾ ਤੁਸੀਂ ਨੇ ਕਪੂਰ ਦੀ ਟਿੱਕੀ। ਇਹਨੂੰ ਤੁਸੀਂ ਨੇ ਜਲਾਉਣਾ ਨਹੀਂ, ਕੁਛ ਨਹੀਂ ਕਰਨਾ, ਇਹ ਤੁਸੀਂ ਨਾ ਐਤਵਾਰ ਵਾਲੇ ਦਿਨ ਕਰ ਸਕਦੇ ਹੋ। ਆਪਣੇ ਜਿਹੜੇ ਬੈਡਰੂਮ ਹੈ ਨਾ, ਉਸ ਇਨਸਾਨ ਦਾ ਜਿਹੜਾ ਬੱਚਾ ਤੁਹਾਨੂੰ ਲੱਗਦਾ ਵੀ ਸਾਡਾ ਇਦਾਂ ਜਾਂ ਆਪਣੇ ਪਰਿਵਾਰ ਦਾ ਜਾਂ ਕੁਝ ਵੀ ਤੁਹਾਨੂੰ ਲੱਗਦਾ ਹੈਗਾ, ਤਾਂ ਤੁਸੀਂ ਜਿਹੜਾ ਬੈਡਰੂਮ ਹੈ ਨਾ, ਬੈਡਰੂਮ ਦੇ ਵਿੱਚ ਇੱਕ ਬੈਡਰੂਮ ਹੈ ਤਾਂ ਇੱਕ 'ਚ ਰੱਖ ਲਓ, ਦੋ ਬੈਡਰੂਮ ਨੇ ਤਾਂ ਦੋ 'ਚ ਰੱਖ ਲਓ। ਇੱਕ ਤਾਂ ਜਿਵੇਂ ਆਪਾਂ ਤਿਕੋਨਾ ਨਹੀਂ ਰੱਖਦੇ ਹੁੰਦੇ ਕਿ ਆਪਣੇ ਚਾਰ ਖੁੰਝੇ ਹੁੰਦੇ ਨਾ ਬੈਡਰੂਮ ਦੇ, ਤਾਂ ਇਦਾਂ ਨਹੀਂ ਰੱਖਣਾ ਹੈਗਾ, ਜਿਵੇਂ ਆਪਾਂ ਤਿਕੋਨਾ ਰੱਖਣਾ ਇਸ ਤਰੀਕੇ ਨਾਲ। ਚੌਰਸ ਹੈਗਾ, ਮੈਂ ਤੁਹਾਨੂੰ ਦਿਖਾਉਣੀ, ਜਿਵੇਂ ਇਹ ਚੌਰਸ ਹੈਗਾ ਆਪਣਾ ਬੈਡਰੂਮ ਹੈ, ਸਮਝ ਲਓ ਇਹ ਚੌਰਸ, ਤਾਂ ਇਸ ਨੂੰ ਇੱਕ ਇਸ ਖੁੰਝੇ 'ਚ ਰੱਖਣਾ, ਇੱਕ ਇਸ ਖੁੰਝੇ 'ਚ ਰੱਖਣਾ ਹੈਗਾ। ਇਦਾਂ ਨਹੀਂ ਰੱਖਣਾ ਵੀ ਇੱਧਰ ਵੀ ਰੱਖ ਲਓ, ਇੱਧਰ ਰੱਖ ਲਓ, ਇੱਧਰ, ਇਦਾਂ ਨਹੀਂ, ਇੱਕ ਇਸ ਖੁੰਝੇ 'ਚ, ਇੱਕ ਇਸ ਖੁੰਝੇ ਦੇ ਵਿੱਚ। ਇਹ ਤੁਸੀਂ ਨੇ ਰੱਖਣਾ। ਜਦੋਂ ਤੁਹਾਨੂੰ ਲੱਗੇ ਤੁਸੀਂ ਇਹਨੂੰ ਘੱਟੋ ਘੱਟ ਮਹੀਨਾ ਸਵਾ ਮਹੀਨਾ ਉਸੇ ਤਰੀਕੇ ਨਾਲ ਰੱਖਣਾ, ਝਾੜੂ ਪੋਚਾ ਆਪਦਾ ਕਰੀ ਜਾਓ। ਅਗਰ ਤੁਹਾਨੂੰ ਲੱਗਦਾ ਵੀ ਕਪੂਰ ਖਤਮ ਹੋ ਗਿਆ ਤਾਂ ਤੁਸੀਂ ਦੁਬਾਰਾ ਰੱਖ ਦਿਓ। ਇਹ ਚੀਜ਼ਾਂ ਬਹੁਤ ਹੀ ਪਾਵਰਫੁਲ ਨੇਗੀਆਂ, ਕਿਉਂਕਿ ਆਪਾਂ ਅੱਗੇ ਬਜ਼ੁਰਗ ਇਹ ਚੀਜ਼ਾਂ ਨੂੰ ਕਰਦੇ ਸੀ ਤੇ ਆਪਾਂ ਹੁਣ ਇਹ ਚੀਜ਼ ਨੂੰ ਛੱਡਤਾ ਤੇ ਤਾਂ ਹੀ ਆਪਾਂ ਖੱਜਲ ਖੁਆਰ ਹੋ ਰਹੇ ਹਾਂ। ਤੇ ਇੱਕ ਨਾ ਤੁਸੀਂ ਪਾਣੀ ਦਾ ਗਲਾਸ ਲੈਣਾ, ਜੋ ਵੀ ਇਨਸਾਨ ਤੁਹਾਨੂੰ ਘਰ ਦੇ ਵਿੱਚ ਲੱਗਦਾ ਵੀ ਇਹਨੂੰ ਨਜ਼ਰ ਲੱਗੀ ਹੋਈ ਹੈ ਜਾਂ ਇਹਦੀ ਕਿਸੇ ਨੇ ਬੁੱਧੀ ਬੰਨਤੀ ਜਾਂ ਇਹਦੇ ਤੇ ਕਿਸੇ ਨੇ ਤੰਤਰ ਵਿੱਦਿਆ ਕਰਤੀ, ਕੁਝ ਵੀ ਤੁਹਾਨੂੰ ਲੱਗਦਾ ਹੈਗਾ ਨਾ, ਤਾਂ ਤੁਸੀਂ ਨਾ ਨਿਸ਼ਾਨ ਸਾਹਿਬ ਤੋਂ ਇੱਕ ਛੋਟਾ ਜਿਹਾ ਕੱਪੜਾ ਲੈ ਆਓ। ਨਿਸ਼ਾਨ ਸਾਹਿਬ ਦਾ ਚੋਲਾ ਬਦਲਦੇ ਆ ਜਦੋਂ, ਉੱਥੋਂ ਤੁਹਾਨੂੰ ਮਿਲ ਜਾਏਗਾ ਜਾਂ ਕੋਈ ਪੁਰਾਣਾ ਰੁਮਾਲਾ ਸਾਹਿਬ ਮਿਲ ਜਾਏਗਾ, ਤਾਂ ਉਸ ਨੂੰ ਨਾ ਤੁਸੀਂ ਉਸ ਇਨਸਾਨ ਦੇ ਡੋਲੇ ਤੇ ਬੰਨੋ।
ਕਈ ਭੈਣਾਂ ਨਾ ਅਕਸਰ ਕਹਿੰਦੀਆਂ ਹੁੰਦੇ ਨੇ ਵੀ ਮੇਰੇ 'ਚ ਨਾ ਕਸਰ ਹੁੰਦੀ ਹੈ, ਮੇਰੇ 'ਚ ਆਤਮਾ ਆਉਂਦੀ ਹੈ ਜਾਂ ਮੇਰੇ 'ਚ ਬਾਬੇ ਆਉਂਦੇ ਨੇ ਜਾਂ ਮੇਰੇ 'ਚ ਦੇਵੀ ਆਉਂਦੀ ਹੈ। ਦੇਖੋ, ਇਹ ਚੀਜ਼ਾਂ ਬਿਲਕੁਲ ਝੂਠ ਨੇ ਵੀ ਇਦਾਂ ਕੁਝ ਨਹੀਂ ਹੁੰਦਾ ਹੈਗਾ। ਔਰਤ ਦੇ ਵਿੱਚ ਨਾ ਕਦੇ ਵੀ ਕੋਈ ਬਾਬਾ ਪੀਰ ਨਹੀਂ ਆਉਂਦਾ ਹੈਗਾ, ਕਿਉਂਕਿ ਅਕਸਰ ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਉਹ ਤਾਂ ਬਹੁਤ ਜ਼ਿਆਦਾ ਪਵਿੱਤਰਤਾ, ਮਤਲਬ ਕਿ ਸ਼ੁੱਧਤਾ ਮੰਨਦੇ ਨੇ, ਉਹ ਔਰਤ ਦੇ ਵਿੱਚ ਕਦੇ ਨਹੀਂ ਆਉਂਦੇ। ਜਿਹੜੀ ਔਰਤ ਕਹਿੰਦੇ ਵੀ ਮੇਰੇ 'ਚ ਨਾ ਕਸਰ ਹੁੰਦੀ ਹੈ, ਮੈਨੂੰ ਇਦਾਂ ਹੁੰਦਾ, ਉਹ ਸਿਰਫ ਡਿਪਰੈਸ਼ਨ ਹੈ, ਹੋਰ ਕੁਝ ਨਹੀਂ ਹੈਗਾ। ਜਿਹੜਾ ਤੁਸੀਂ ਤੁਸੀਂ ਕਹੋਗੇ ਵੀ ਭੈਣੇ ਤੂੰ ਵੀ ਇਹ ਦੱਸਦੀ ਹੈ, ਸਿਰਫ ਮੈਂ ਇਸ ਲਈ ਦੱਸਦੀ ਹਾਂ ਕਿਉਂਕਿ ਗੁਰਬਾਣੀ ਦੀ ਕਹਿੰਦੇ ਗੁਰੂ ਸਾਹਿਬ ਜੀ ਨੂੰ ਕੋਈ ਵੀ ਛੋਹੀ ਹੋਈ ਚੀਜ਼ ਹੈ ਜਿਹੜੀ, ਉਹਦੇ ਕੋਲੇ ਕੋਈ ਵੀ ਨੈਗੇਟਿਵਿਟੀ, ਕੋਈ ਵੀ ਮਾੜੀ ਚੀਜ਼, ਕੋਈ ਵੀ ਤੰਤਰ ਮੰਤਰ, ਕੋਈ ਵੀ ਅਜਿਹੀ ਸ਼ਕਤੀ ਨਹੀਂ ਹੈਗੀ ਜਿਹੜੀ ਉਸ ਚੀਜ਼ ਦੇ ਕੋਲੇ ਆਵੇ। ਤੁਹਾਡੇ ਛੋਟੇ ਬੱਚੇ ਨੇ ਤਾਂ ਤੁਸੀਂ ਉਹਨਾਂ ਦੇ ਤੇ, ਜੇ ਵੱਡੇ ਨੇ ਤਾਂ ਤੁਸੀਂ ਉਹਨਾਂ ਦੇ ਨਾ ਤੁਸੀਂ ਡੋਲੇ ਤੇ ਬੰਨ ਦਿਓ ਉਸ ਚੀਜ਼ ਨੂੰ। ਅਕਸਰ ਤੁਹਾਨੂੰ ਬਹੁਤ ਭੈਣ ਭਰਾ ਇਸ ਤਰੀਕੇ ਦੇ ਮਿਲੇ, ਇੱਕ ਨਾ ਦੇਖਿਆ ਤੁਸੀਂ ਨੇ ਵੀ ਕਾਲੇ ਜਿਹੇ ਰੰਗ ਦਾ ਧਾਗਾ ਬੰਨਿਆ ਹੁੰਦਾ ਬਹੁਤ ਦੇ ਪੈਰਾਂ ਤੇ, ਉਹ ਕਾਹਦੇ ਲਈ ਹੁੰਦਾ? ਸਿਰਫ ਨਜ਼ਰ ਲਈ, ਵੀ ਨਜ਼ਰ ਨਾ ਲੱਗੇ ਸਾਡੇ ਬੱਚੇ ਨੂੰ। ਜਦੋਂ ਕਿ ਗੁਰੂ ਸਾਹਿਬ ਜੀ ਦੇ ਅੰਗ ਨੂੰ ਛੋਹਿਆ ਹੋਇਆ, ਜਦੋਂ ਕਿ ਕੋਈ ਵੀ ਤੁਹਾਨੂੰ ਇਦਾਂ ਦਾ ਨਾ ਤੁਸੀਂ ਚੀਜ਼ ਆਪਦੇ ਬੱਚੇ ਦੇ ਜਾਂ ਆਪਦੇ ਪਤੀ ਦੇ, ਆਪਦੇ ਭੈਣ ਭਰਾ ਦੇ, ਜਿਹਦੇ ਵੀ ਤੁਹਾਨੂੰ ਲੱਗਦਾ ਉਸਦੇ ਡੋਲੇ ਤੇ ਬੰਨ ਦੋ। ਇਹ ਕੋਈ ਨਹੀਂ ਹੈਗਾ, ਕਈ ਭੈਣ ਭਰਾ ਕਹਿਣਗੇ ਵੀ ਸੱਜੇ ਖੱਬੇ ਤੇ, ਤੁਸੀਂ ਜਿਹੜੇ ਮਰਜ਼ੀ ਡੋਲੇ ਤੇ ਬੰਨ ਦੋ। ਦੇਖੋ, ਇਸ ਚੀਜ਼ ਦੇ ਨਾਲ ਨਾਲੇ ਤਾਂ ਗੁਰੂ ਸਾਹਿਬ ਜੀ ਦੀ ਰੱਖਿਆ ਉਹਦੇ ਨਾਲ ਹੋਵੇਗੀ, ਚਾਹੇ ਤੁਸੀਂ ਠੀਕ ਹੈ, ਮੈਨੂੰ ਪਤਾ ਮੈਂ ਤੁਹਾਨੂੰ ਬਹੁਤ ਸਿਮਰਨ ਦੱਸਦੀ ਹਾਂ ਪਰ ਤੁਸੀਂ ਨਹੀਂ ਕਰਦੇ ਹੈਗੇ। ਕੋਈ ਜਿਵੇਂ ਹਜ਼ਾਰਾਂ ਲੱਖਾਂ ਚੋਂ ਲਾ ਲਓ ਤੁਸੀਂ ਇੱਕ ਦੋ ਬੰਦੇ ਹੋਣਗੇ ਜਿਹੜੇ ਕਰਦੇ ਨੇ ਤਾਂ ਉਹਨਾਂ ਨੂੰ ਰਿਜ਼ਲਟ ਵੀ ਮਿਲਦਾ। ਮੈਂ ਉਹਨਾਂ ਦਾ ਕਮੈਂਟ ਵੀ ਪਿੰਨ ਕਰ ਦਿੰਦੀ ਹੁੰਦੀ ਹਾਂ। ਜਿਹੜੀ ਕਿ ਉਹ ਚੌਦਾਂ ਸੌ ਤੀਹ ਵਾਲੀ ਆਪਣੀ ਵੀਡੀਓ ਹੈ, ਉਹਦੇ ਤੋਂ ਬਹੁਤ ਭੈਣ ਭਰਾ ਤਤਕਰਾ ਵਿਤਕਰਾ ਵੀ ਕਰਦੇ ਨੇ, ਹਨਾ। ਪਰ ਪਰਸੋਂ ਮੈਨੂੰ ਇੱਕ ਵੀਰ ਨੇ ਕਮੈਂਟ ਕੀਤਾ ਸੀ ਕਿ ਮੇਰਾ ਇਹ ਖੁਦ ਦਾ ਪ੍ਰੈਕਟੀਕਲ ਹੈ, ਮੈਂ ਇਹ ਕੀਤਾ ਹੋਇਆ ਤੇ ਮੈਨੂੰ ਇਹਦਾ ਫਲ ਵੀ ਮਿਲਿਆ ਹੋਇਆ। ਹੋਰ ਵੀ ਬਹੁਤ ਭੈਣ ਭਰਾਵਾਂ ਦੇ ਉਸ ਤੇ ਕਮੈਂਟ ਆਏ ਹੋਏ ਨੇ, ਕਿਉਂਕਿ ਜਿਹਨੇ ਸਰਦਾ ਤੇ ਵਿਸ਼ਵਾਸ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰ ਲਿਆ ਨਾ, ਉਸ ਦੇ ਘਰ ਦੇ ਵਿੱਚ ਕਦੇ ਵੀ ਕੋਈ ਵੀ ਕਮੀ ਨਹੀਂ ਰਹਿੰਦੀ। ਇਵੇਂ ਤੁਹਾਨੂੰ ਤਿੰਨ ਚੀਜ਼ਾਂ ਨੇ ਜਿਹੜੀਆਂ ਦੱਸੀਆਂ ਨੇਗੀਆਂ। ਦੇਖੋ, ਇੱਕ ਤਾਂ ਪਹਿਲੀ ਹੈਗੀ, ਜਦੋਂ ਵੀ ਤੁਸੀਂ ਸਵੇਰੇ ਉੱਠਣਾ, ਉੱਠ ਕੇ ਆਪਣੇ ਬੱਚਾ ਨਹੀਂ ਪੜਦਾ ਤੁਹਾਡਾ ਕੋਈ ਵੀ ਪਰਿਵਾਰ ਦਾ ਮੈਂਬਰ, ਤਾਂ ਤੁਸੀਂ ਉੱਠ ਕੇ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਉਹ ਜਲ ਉਸ ਨੂੰ ਪਿਲਾਉਣਾ। ਦੂਸਰਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਨਮਕ ਦਾ ਦੋਨੋਂ ਸਾਈਡਾਂ ਦੇ ਵਿੱਚ ਬੈਡਰੂਮ ਦੇ ਵਿੱਚ ਇੱਕ ਇੱਕ ਕੌਲੀ 'ਚ ਨਮਕ ਪਾ ਕੇ ਉਹਦੇ ਵਿੱਚ ਇੱਕ ਇੱਕ ਕਪੂਰ ਰੱਖਣਾ। ਤੇ ਤੀਸਰੀ ਚੀਜ਼ ਹੋ ਗਈ, ਤੁਸੀਂ ਕੋਈ ਵੀ ਗੁਰੂ ਘਰ ਤੋਂ ਲਿਆ ਕੇ ਹਨਾ ਰਮਾਲਾ ਸਾਹਿਬ ਦਾ ਕੋਈ ਤੁਹਾਨੂੰ ਟੋਟਾ ਮਿਲ ਜਾਂਦਾ ਜਾਂ ਤੁਹਾਡੇ ਕੋਲੇ ਕੋਈ ਪੁਰਾਣਾ ਆਪਣੇ ਨਿਸ਼ਾਨ ਸਾਹਿਬ ਜੀ ਦਾ ਕੱਪੜਾ ਮਿਲਦਾ, ਤਾਂ ਤੁਸੀਂ ਉਸ ਨੂੰ ਬੰਨ੍ਹ ਕੇ ਪਾਉਣਾ। ਇਹ ਛੋਟੀ ਛੋਟੀ ਚੀਜ਼ਾਂ ਨੇ ਜੋ ਤੁਸੀਂ ਕਰੋਗੇ ਤੇ ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਸੀਂ ਉਸ ਇਨਸਾਨ ਦੇ ਕੋਲੇ ਜਾਂਦੇ ਹੋ ਜਾਂ ਤੁਹਾਡਾ ਬੱਚਾ ਤੁਹਾਡੀ ਬਿਲਕੁਲ ਨਹੀਂ ਮੰਨਦਾ, ਪੜ੍ਹਦਾ ਨਹੀਂ, ਲਿਖਦਾ ਨਹੀਂ, ਕੁਝ ਨਹੀਂ ਕਰਦਾ ਨਾ, ਥੋੜਾ ਜਿਹਾ ਨਾ ਉਹਨੂੰ ਪੋਜ਼ਿਟਿਵਿਟੀ ਦਿਆ ਕਰੋ। ਉਹਨੂੰ ਮਤਲਬ ਕਿ ਇਹ ਕਿਹਾ ਕਰੋ ਵੀ ਮੇਰਾ ਪੁੱਤ ਨਾ ਮਾਂ ਪਿਓ ਦੀਆਂ ਅਸੀਸਾਂ, ਕਹਿੰਦੇ ਨੇ, ਕਹਿੰਦੇ ਮਾਤਾ ਪਿਤਾ ਦੀ ਜਿਹੜੀ ਅਸੀਸ ਹੁੰਦੀ ਹੈ ਨਾ, ਉਹ ਬੱਚੇ ਨੂੰ ਨਾ ਬਹੁਤ ਬੁਲੰਦੀਆਂ ਤੱਕ ਪਹੁੰਚਾ ਸਕਦੀ ਹੈ। ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਹਮੇਸ਼ਾ ਅਸੀਸ ਦਿਆ ਕਰੋ। ਛੋਟੇ ਹੁੰਦੇ ਨੂੰ ਆਦਤ ਪਾਓ ਕਿ ਬੇਟਾ ਤੂੰ ਨਾ ਸਾਰਿਆਂ ਦੇ ਵੱਡਿਆਂ ਦੇ ਪੈਰੀਂ ਹੱਥ ਲਾਇਆ ਕਰ ਗੁਰੂ ਘਰ ਜਾ ਕੇ, ਕਿਉਂਕਿ ਜਦੋਂ ਆਪਾਂ ਗੁਰੂ ਘਰ ਜਾ ਕੇ ਮਸਤਕ ਲਾਉਣੇ ਆ ਨਾ, ਮੱਥਾ ਟੇਕਦੇ ਨਾ, ਤਾਂ ਆਪਣੇ ਮਾੜੇ ਕਰਮ ਬਦਲਦੇ ਨੇ। ਤੇ ਬਹੁਤ ਭੈਣ ਭਰਾ ਕਹਿਣਗੇ ਵੀ ਸਾਤੋਂ ਗੁਰੂ ਘਰ ਨਹੀਂ ਜਾਇਆ ਜਾਂਦਾ, ਗੁਰੂ ਘਰ ਨਹੀਂ ਜਾਇਆ ਜਾਂਦਾ, ਤੁਸੀਂ ਸਵੇਰੇ ਉੱਠ ਕੇ ਆਪਣੇ ਮਾਂ-ਬਾਪ ਦੇ ਪੈਰੀਂ ਹੱਥ ਲਾ ਦਿਓ।
ਕਿਉਂਕਿ ਵਾਹਿਗੁਰੂ ਜੀ ਨੇ ਕਿਹਾ, ਕਹਿੰਦੇ ਜਿਹੜੇ ਨੇ ਮਾਂ-ਬਾਪ ਨੂੰ ਪੂਜ ਲਿਆ ਨਾ, ਉਹਨੇ ਸਾਰੀ ਦੁਨੀਆ ਵਾਹਿਗੁਰੂ ਜੀ ਨੂੰ ਵੀ ਖੁਸ਼ ਕਰ ਲਿਆ। ਅੱਲਾ, ਜੋ ਵੀ ਤੁਸੀਂ ਇਹਨਾਂ ਧਰਮ ਨੂੰ ਮੰਨਦੇ ਹੋ, ਉਹ ਸਾਰੀਆਂ ਕਹਿੰਦੇ ਬਰਕਤਾਂ ਤੁਹਾਨੂੰ ਮਿਲ ਜਾਣਗੀਆਂ ਅਗਰ ਤੁਸੀਂ ਆਪਣੇ ਮਾਂ-ਬਾਪ ਦੀ ਅਸੀਸ ਤੇ ਆਪਣੇ ਮਾਂ-ਬਾਪ ਦੀ ਖੁਸ਼ੀ ਲੈ ਲਈ। ਇਹ ਚੀਜ਼ ਬਹੁਤ ਪਾਵਰਫੁਲ ਹੈ। ਅਗਰ ਤੁਸੀਂ ਨੇ ਇਸ ਚੀਜ਼ ਨੂੰ ਕਰ ਲਿਆ ਨਾ, ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ, ਤੁਹਾਡੇ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਦਿਮਾਗ ਹੈ, ਤੁਹਾਡੇ ਲੱਗਦਾ ਵੀ ਬੁੱਧੀ ਬੰਨ ਦਿੱਤੀ ਹੈ, ਉਸ ਚੀਜ਼ ਨੂੰ ਕੋਈ ਨਹੀਂ ਰੋਕ ਸਕਦਾ। ਕੋਸ਼ਿਸ਼ ਕਰੋ ਕਿ ਤੁਸੀਂ ਨਾ, ਠੀਕ ਹੈ ਵੀ ਆਪਾਂ ਨੂੰ ਰੋਕਦੀ ਹੈ ਜਦੋਂ ਜਿਹੜੇ ਕਿ ਇਹ ਬੁਰੀਆਂ ਸ਼ਕਤੀਆਂ ਨੇ, ਲਾ ਲਓ ਵੀ ਕਲਯੁਗ ਲਾ ਲਓ, ਕੁਝ ਵੀ ਆਪਾਂ ਕਹਿ ਦਿੰਨੇ ਆ, ਤਾਂ ਆਪਾਂ ਜਦੋਂ ਸਿਮਰਨ ਦੇ ਲੜ ਲੱਗਦੇ ਆ ਨਾ, ਵਾਹਿਗੁਰੂ ਜੀ ਦੇ ਲੜ ਲੱਗਦੇ ਤਾਂ ਆਪਾਂ ਨੂੰ ਉਸ ਚੀਜ਼ ਤੋਂ ਰੋਕਿਆ ਜਾਂਦਾ ਹੈਗਾ। ਤੁਸੀਂ ਕੋਸ਼ਿਸ਼ ਦੇਖਿਓ, ਪਾਠ ਕਰੋਗੇ ਨਾ, ਤੁਸੀਂ ਇੱਕ ਦਿਨ ਕਰੋਗੇ, ਜਦੋਂ ਤੁਹਾਨੂੰ ਆਇਆ ਨਾ ਬੈਠੇ ਬੈਠੇ ਤੁਹਾਨੂੰ ਇਦਾਂ ਹੀ ਪਤਾ ਲੱਗੂ, ਜਿਵੇਂ ਸ਼ੁਰੂ ਕਰਿਆ ਤਾਂ ਆਪਣਾ ਇੱਕ ਓੰਕਾਰ, ਬਸ ਇੱਥੋਂ ਹੀ ਪਤਾ ਲੱਗੂਗਾ ਆਪਾਂ ਸ਼ਲੋਕ ਪੜ੍ਹ ਰਹੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਪਤਾ ਹੀ ਨਹੀਂ ਲੱਗਦਾ ਵੀ ਪਾਠ ਕਦੋਂ ਖਤਮ ਹੋ ਗਿਆ ਨਾ। ਇਹ ਇਹੀ ਚੀਜ਼ ਹੈਗੀ ਕਿ ਹੌਲੀ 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 ਜਦੋਂ ਆਪਾਂ ਲੱਗਾਂਗੇ ਨਾ, ਕੋਈ ਪਹਿਲੇ ਦਿਨ ਹੀ ਜਿਵੇਂ ਆਪਾਂ ਬੰਨ ਬਿੰਦੀਆਂ ਜੋੜ ਕੇ ਬੱਚੇ ਨੂੰ ਪੜ੍ਹਨ ਲਾਉਣੇ ਆ ਤਾਂ ਪਹਿਲੇ ਦਿਨ ਹੀ ਡਿਗਰੀ ਹਾਸਲ ਨਹੀਂ ਕਰ ਲੈਂਦਾ ਹੁੰਦਾ। ਕੋਸ਼ਿਸ਼ ਕਰੋ, ਕਿਉਂਕਿ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਇਹ ਤਿੰਨ ਕੁ ਚੀਜ਼ਾਂ ਨੇ, ਦੇਖੋ ਨਾਰਮਲ ਨੇ, ਕੋਈ ਨਹੀਂ, ਬਸ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੀ ਜਾਓ ਸਾਰਾ ਦਿਨ ਰਾਤ ਤੁਸੀਂ ਕਰੋ, ਦੋ ਮਹੀਨੇ ਲਗਾਤਾਰ ਤੁਸੀਂ ਨਾ ਸਿਰਫ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਦੇਖੋ, ਤੇ ਜਿਹੜਾ ਤੁਹਾਨੂੰ ਬੱਚਾ ਲੱਗਦਾ ਵੀ ਸਾਡੀ ਗੱਲ ਨਹੀਂ ਮੰਨਦਾ, ਜਿਹੜਾ ਬੱਚਾ ਲੱਗਦਾ ਵੀ ਸਾਡੀ ਬੁੱਧੀ ਇਹਦੀ ਬਣ ਗਈ, ਇਹ ਕਾਮਯਾਬ ਨਹੀਂ ਹੋ ਸਕਦਾ ਜ਼ਿੰਦਗੀ ਦੇ ਵਿੱਚ, ਉਹ ਕਦੇ ਵੀ ਇਹ ਨਹੀਂ ਹੋਵੇਗਾ ਵੀ ਉਹ ਕਾਮਯਾਬ ਨਹੀਂ ਹੋਵੇਗਾ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੇਖੋ, ਇਦਾਂ ਤੰਤਰਾਂ ਮੰਤਰਾਂ ਜਾਦੂ ਟੋਣੇ ਵਾਲੇ ਬਾਬਿਆਂ ਕੋਲੇ ਫਸ ਕੇ ਨਾਲ ਤਾਂ ਘਰ ਖਰਾਬ ਕਰ ਦੇਣਾ ਕੋਈ, ਸਿਰਫ ਵਾਹਿਗੁਰੂ ਜੀ ਦਾ ਸਿਮਰਨ ਤੇ ਵਾਹਿਗੁਰੂ ਜੀ ਦੇ ਲੜ ਲੱਗ ਜਾਓ, ਤੁਹਾਨੂੰ ਬਹੁਤ ਕੁਝ ਮਿਲੂਗਾ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਤੋਂ, ਤੱਕ ਲਈ ਸਤਿ ਸ੍ਰੀ ਅਕਾਲ।